ਪੀਰਾਂ ਵਲੀਆਂ ਮਸਤ ਕਲੰਦਰਾਂ ਦੇ ਲੱਗ ਚਰਨੀ ਮੌਜਾਂ ਮਾਣ ਲੈ ਤੂੰ। ਇਹਨਾਂ ਸੱਚੀਆਂ ਰੂਹਾਂ 'ਚ ਰੱਬ ਵਸਦੇ, ਛੱਡ ਬਹੁਤੀਆਂ ਏ ਨੀ ਤੂੰ ਜਾਣ ਲੈ ਤੂੰ। ਮੀਰਾਂ ਗੌਸ ਦੀ ਨਜ਼ਰੀ ਨਾ ਤੂੰ ਹੋ ਜੇ। ਇੱਕ ਤਾੜੀ ਵਜਾਓ ਹਜ਼ਰਤ ਮੀਰਾ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੇ ਨਾਮ। ਮੀਰਾ ਗੌਸ ਦੀ ਨਜ਼ਰੀ ਨਾ ਤੂੰ ਹੋ ਜੇ ਤੇ ਕਾਇਆ ਪਲਟ ਜਾਂਦੀ ਭੁੱਜੇ ਦਾਣਿਆਂ ਦੀ। ਰੱਖ ਸਬਰ ਯਕੀਨ ਈਮਾਨ ਪੱਕਾ, ਸੁਣੀ ਜਾਂਦੀ ਏ ਨੀਵੇਂ ਨਿਮਾਣਿਆਂ ਦੀ। ਲੱਖ ਸੋਹਣੀਆਂ ਸ਼ਕਲਾਂ ਨੇ ਉਹਨਾਂ ਨੂੰ ਵੀ ਸਜਦਾ ਏ। ਲੱਖ ਸੋਹਣੀਆਂ ਸ਼ਕਲਾਂ ਨੇ ਉਹਨਾਂ ਨੂੰ ਵੀ ਸਜਦਾ ਏ। ਲੱਖ ਸੋਹਣੀਆਂ ਸ਼ਕਲਾਂ ਨੇ ਉਹਨਾਂ ਨੂੰ ਵੀ ਸਜਦਾ ਏ। ਲੱਖ ਸੋਹਣੀਆਂ ਸ਼ਕਲਾਂ ਨੇ ਉਹਨਾਂ ਨੂੰ ਵੀ ਸਜਦਾ ਏ। ਮੌਲਾ ਅਲੀ ਤੋਂ ਸੋਹਣਾ ਤਾਂ, ਮੀਰਾ ਗੌਸ ਤੋਂ ਸੋਹਣਾ ਤਾਂ, ਖਵਾਜਾ ਜੀ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ। ਪੈਰ ਤੇਰੇ ਦੀ ਝਾਂਜਰ ਬਣ ਜਾ, ਪੈਰ ਤੇਰੇ ਦੀ ਝਾਂਜਰ ਬਣ ਜਾ, ਜਾਂ ਬਣ ਜਾਵਾਂ ਜੁੱਤੀ ਮੈਂ, ਕਹਿਣ ਤੇਰੇ ਤੇ ਭੌਂਕਾਂ ਸਾਈਆਂ ਦਰ ਤੇਰੇ ਦੀ ਕੁੱਤੀ ਮੈਂ। ਵੇ ਲਾਲਾ ਚਰਨੀ ਹਾਏ, ਲਾਲਾ ਚਰਨੀ ਮੈਂ ਦੁੱਖਾਂ ਤੋਂ ਹਾਰੀ ਵੇ ਸੱਜਣਾ, ਸੋਨਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ।
ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੋਨਾ, ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਸੋਨਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ।
ਇੱਕ ਸਵਾਲ ਪੁੱਛਣ ਲੱਗਾ, ਜ਼ਿੰਦਗੀ 'ਚ ਪਿਆਰ ਕਿਹਨੇ ਕਿਹਨੇ ਕੀਤਾ? ਹੱਥ ਉੱਪਰ ਜ਼ਰਾ। ਜਿਹਦੇ ਹੱਥ ਥੱਲੇ ਦੁਨੀਆ ਦਾ ਸਭ ਤੋਂ ਝੂਠਾ ਇਨਸਾਨ। ਇਹ ਸਵਾਲ ਮੇਰਾ ਬਜ਼ੁਰਗਾਂ ਨੂੰ ਵੀ ਹੈ, ਮਿਹਰਬਾਨੀ, ਨੌਜਵਾਨਾਂ ਨੂੰ ਵੀ ਹੈ, ਭੈਣਾਂ ਨੂੰ ਵੀ ਹੈ। ਜਿਹੜੇ ਬੱਚੇ ਪੰਦਰਾਂ ਵੀਹ ਸਾਲ ਦੇ ਨੇੜੇ ਤੇੜੇ ਵਾਲੇ ਨੇ, ਉਹਨਾਂ ਲਈ ਵੀ ਹੈ। ਕਿਹਨਾਂ ਕਿਹਨਾਂ ਨੇ ਪਿਆਰ ਕੀਤਾ, ਹੱਥ ਉੱਪਰ ਕਰੋ ਜ਼ਰਾ। ਜਦੋਂ ਹੁਣ ਮੈਂ ਪਿਆਰ ਦੱਸੂਗਾ ਨਾ, ਤੁਸੀਂ ਆਪ ਹੀ ਸੋਚਣਾ ਵੀ ਤੁਸੀਂ ਗਲਤ ਹੋ ਜਾਂ ਪਿਆਰ ਗਲਤ ਹੈ। ਪਹਿਲਾ ਪਿਆਰ ਜਿਹੜਾ ਅਸੀਂ ਆਪਣੇ ਰੱਬ ਨੂੰ ਕਰਦੇ ਹਾਂ, ਆਪਣੇ ਮਾਪਿਆਂ ਨੂੰ ਕਰਦੇ ਹਾਂ, ਕਿਹਨੇ ਕਿਹਨੇ ਕੀਤਾ? ਹੱਥ ਉੱਪਰ ਕਰਕੇ ਦੱਸੋ ਜ਼ਰਾ। ਹੁਣ ਦੱਸੋ, ਹੁਣ ਕੌਣ ਗਲਤ? ਇਨਸਾਨ ਗਲਤ ਹੈ। ਨਹੀਂ, ਉਹ ਹੋਰ ਹੈ, ਉਹ ਤੇ ਵੀ ਆਉਣਾ ਮੈਂ। ਆ ਜਿਹੜੇ ਪਿੱਛੇ ਖੜੇ ਹੋ ਜੀ, ਪਿਆਰ ਨਹੀਂ ਕੀਤਾ? ਅੰਦਰੋਂ ਅੰਦਰ ਹੀ ਤਾਂ ਸੋਚਦੇ ਹੋਣੇ ਵੀ ਚੰਦਰਾ ਸਾਡੇ ਦਿਲ ਦੀ ਗੱਲ ਕਰ ਹੀ ਰਿਹਾ। ਦੂਜਾ ਪਿਆਰ, ਫਕੀਰ ਲੋਕ ਫਰਮਾਉਂਦੇ ਨੇ, ਚਾय ਵਾਲੇ ਭਾਈ ਸਾਹਿਬ ਆਪ ਇੱਧਰ ਆ ਜਾਓ ਥੋੜਾ ਸਾ, ਨਹੀਂ ਇੱਧਰ ਆ ਜਾਓ। ਤਾਂ ਐਂ ਬੈਠ ਗਿਆ ਜਿਵੇਂ ਚਾय ਪਿਲਾਉਣੀ ਉੱਤੇ ਬੈਠ ਕੇ। ਮੈਂ ਉਹ ਫਕੀਰ ਬੈਠੇ ਨੇ, ਉਹਨਾਂ ਨੂੰ ਉਹ ਦਿਖਦੇ ਰਹਿਣ ਤਾਂ ਮਹਿਫਲ ਦੇ ਵਿੱਚ ਵਧੀਆ ਰੌਣਕ ਰਹਿੰਦੀ ਹੈ। ਪਹਿਲਾ ਪਿਆਰ ਆਪਣੇ ਰੱਬ ਨੂੰ, ਆਪਣੇ ਮਾਪਿਆਂ ਨੂੰ ਸਾਰਿਆਂ ਨੇ ਕੀਤਾ। ਹੁਣ ਦੂਜਾ ਪਿਆਰ, ਦੂਜਾ ਪਿਆਰ ਜ਼ਿੰਦਗੀ 'ਚ ਕੋਈ ਮੁੱਕਰ ਹੀ ਨਹੀਂ ਸਕਦਾ, ਸਭ ਨੇ ਕੀਤਾ ਹੈ। ਕਿਉਂਕਿ ਪਿਆਰ ਦੀ ਕੋਈ ਉਮਰ ਨਹੀਂ ਹੈ, ਕੋਈ ਲਿਮਿਟ ਨਹੀਂ ਹੈ, ਕੋਈ ਹੱਦ ਨਹੀਂ ਹੈ, ਕੋਈ ਬੰਨਾ ਨਹੀਂ ਹੈ। ਹਰ ਇਨਸਾਨ ਨੇ ਪਿਆਰ ਕੀਤਾ। ਉਹ ਪਿਆਰ ਪਤਾ ਕਿਹੜਾ ਹੈ? ਉਹ ਹੈ ਇਸ਼ਕ ਮਜਾਜੀ। ਫਕੀਰ ਲੋਕਾਂ ਨੇ ਕਿਹਾ ਕਿ ਪਹਿਲਾਂ ਇਸ਼ਕ ਮਜਾਜੀ ਕਰਨਾ ਪੈਣਾ, ਫਿਰ ਜਾ ਕੇ ਕਿਤੇ ਇਸ਼ਕ ਹਕੀਕੀ ਹੋਊਗਾ। ਰੱਬ ਦੇ ਦਰ ਤੇ ਬੰਦਾ ਉਦੋਂ ਆਉਂਦਾ ਹੈ ਜਦੋਂ ਦੁਨੀਆ ਵਾਲੇ ਮੂੰਹ ਮੋੜ ਲੈਂਦੇ ਨੇ। ਜੇ ਗੱਲ ਸੱਚ ਹੈ ਤਾਂ ਤਾੜੀ ਵਜਾ ਕੇ ਦੱਸਿਓ, ਏਦਾਂ ਨਹੀਂ ਆਉਂਦਾ। ਅੱਜ ਇੱਥੇ ਵੀ ਕਿਹੜੇ ਕਿਹੜੇ ਝੋਲੀਆਂ ਭਰਾਉਣ ਆਏ ਨੇ ਬਾਬਾ ਜੀ ਕੋਲੋਂ, ਹੱਥ ਉੱਪਰ ਕਰੋ ਜ਼ਰਾ। ਦੇਖੋ ਕਿੰਨਿਆਂ ਦੀ ਗਿਣਤੀ ਹੈ। ਆ ਜਿਹੜੇ ਦੁਨਿਆਵੀ ਪਿਆਰ ਵਾਲੇ ਨੇ, ਉਹਨਾਂ ਲਈ ਕਹਿਣ ਲੱਗੇ, रातों को उठ उठ कर जिनके लिए रोते हैं,
जिनके लिए रोते हैं, रातों को उठ उठ कर जिनके लिए रोते हैं।
ਐਵੇਂ ਵੀਡੀਓ ਕਾਲਾਂ ਤੇ ਰੋਈ ਜਾਂਦੇ ਹੋ, ਕੋਈ ਫਾਇਦਾ ਨਹੀਂ ਰੋਣ ਦਾ।
ਯਾਰ ਜਦੋਂ ਗਾਉਣਾ ਉਹਨਾਂ ਨਾਲ ਸਟੇਜ ਤੇ ਰਤੇਸ਼ ਥੋੜੀ ਸ਼ਾਂਤੀ ਰੱਖਿਆ। ਐਵੇਂ ਵੀਡੀਓ ਕਾਲਾਂ ਤੇ ਰੋਈ ਜਾਂਦੇ ਹੋ, ਕੋਈ ਫਾਇਦਾ ਨਹੀਂ ਰੋਣ ਦਾ। ਬੇਕਦਰੇ ਲਈ ਰੋਣਾ ਨਹੀਂ ਚਾਹੀਦਾ, ਤੇ ਜਿਹੜਾ ਕਦਰ ਵਾਲਾ ਹੋਊਗਾ ਉਹ ਕਦੇ ਰੋਣ ਨਹੀਂ ਦਊਗਾ। ਜੇ ਗੱਲ ਸੱਚ ਆ ਤਾੜੀ ਵਜਾ ਕੇ ਦੱਸੋ। ਤੁਹਾਡੇ ਵਰਗਾ ਰੋ ਰੋ ਕੇ ਅੱਖਾਂ ਸਜਾ ਲੈਂਦਾ। ਸਵੇਰੇ ਮਾਤਾ ਪੁੱਛਦੀ ਹੈ, ਭੇਜ ਦੇ ਬੱਚਿਆਂ ਨੂੰ ਭੇਜ ਦੇ। ਸਵੇਰੇ ਮਾਤਾ ਪੁੱਛਦੀ ਹੈ, ਪੁੱਤ ਕੀ ਹੋਇਆ? ਬੇਬੇ ਕੰਮ ਦੀ ਟੈਨਸ਼ਨ ਬਹੁਤ ਹੈ। ਆ ਬੈਠੇ ਨੇ ਕਈ ਫਿਲੌਰ ਤੋਂ, ਗੜੇ ਤੋਂ, ਜਿਹੜੇ ਇਹੋ ਜਿਹੇ ਕੰਮਾਂ 'ਚ ਹੀ ਲੱਗੇ ਰਹਿੰਦੇ ਨੇ। ਤੇ ਬੇਬੇ ਵਿਚਾਰੀ ਦੇ ਬਾਬਿਆਂ ਦੇ ਗੇੜੇ ਲੈ, ਬਾਬੇ ਦੇ ਗੇੜੇ ਕਿ ਪੁੱਤ ਦਾ ਕੰਮ ਬਣ ਜੇ। ਪੁੱਤ ਆਉਂਦਾ ਸ਼ਾਮ ਨੂੰ, ਕੰਨਾਂ 'ਚ ਲਾਉਂਦਾ ਹੈੱਡਫੋਨ, ਨਾਲੇ ਰੋਈ ਜਾਂਦਾ ਨਾਲੇ ਕਵਾਲੀ ਪਤਾ ਕਿਹੜੀ ਸੁਣਦਾ? ਅੱਖ ਬੇਕਦਰਾਂ ਨਾਲ ਲਾਈ, ਅੱਖ ਬੇਕਦਰਾਂ ਨਾਲ ਲਾਈ, ਲੁਕ ਲੁਕ ਰੋਣਾ ਪੈ ਗਿਆ।
ਬੇਕਦਰਾਂ ਨਾਲ ਲਾਈ, ਲੁਕ ਲੁਕ ਰੋਣਾ ਪੈ ਗਿਆ। ਬੇਕਦਰਾਂ ਨਾਲ ਲਾਈ, ਲੁਕ ਲੁਕ ਰੋਣਾ ਪੈ ਗਿਆ। ਅੱਖ ਬੇਕਦਰਾਂ ਨਾਲ ਲਾਈ, ਲੁਕ ਲੁਕ ਰੋਣਾ ਪੈ ਗਿਆ।
Thank you ਭਾਈ। ਜਿਹੜਾ ਇਸ਼ਕ ਮਜਾਜੀ ਹੈ ਨਾ, ਉਹਦੇ ਵਿੱਚ ਬਾਬਾ ਜੀ ਸਬਰ ਨਹੀਂ ਹੁੰਦਾ, ਬੇਚੈਨੀ ਲੱਗੀ ਰਹਿੰਦੀ ਹੈ ਬੰਦੇ ਦੇ ਦਿਲ ਨੂੰ। ਆ ਬੈਠੇ ਨੇ, ਮੈਂ ਝੂਠ ਤਾਂ ਨਹੀਂ ਬੋਲਦਾ, ਸਹੀ ਕਹਿੰਦਾ ਨਾ? ਤਾੜੀ ਵਜਾ ਕੇ ਦੱਸੋ, ਤਾੜੀ ਵਜਾ ਕੇ। ਹਾਂ, ਇਹ ਤੁਹਾਡੀਆਂ ਸ਼ਕਲਾਂ ਦੱਸਦੀਆਂ ਤੁਸੀਂ ਵੀ ਉਹੀ ਹੋ ਮੇਰੇ ਨਾਲ ਦੇ। ਇਹ ਬੇਚੈਨੀ ਲੱਗੀ ਰਹਿੰਦੀ ਹੈ। ਦਸ ਕੁ ਮਿੰਟ ਬਾਅਦ ਮੈਸੇਜ ਆਉਂਦਾ ਹੈ, ਆਹ ਕਵਾਲੀ ਤੁਹਾਡੇ ਲਈ ਆ, ਸੁਣ ਲਿਓ, ਜੇ ਨਾ ਜਵਾਬ ਆਇਆ ਤਾਂ ਬਲੌਕ ਕਰ ਦਿਓ। ਉਹ ਕਵਾਲੀ ਪਤਾ ਕਿ